ਮੈਡੀਕਲ ਦੇ ਵਿੱਚ ਨਰਸਿੰਗ ਦਾ ਕੋਰਸ ਹੈ, ਜਿਹਦੇ ਵਿੱਚ ਨਾ ਕਿ ਪੀਆਰ ਹੀ ਮਿਲਦੀ ਆ, ਬਟ ਇੱਕ ਲੰਬਾ ਸਟੇਬਲ ਕਰੀਅਰ ਵੀ ਉਹਦੇ ਵਿੱਚ ਹੈਗਾ, ਓਬਵੀਅਸ ਗੱਲ ਹੈ, ਪਰ ਉਹ ਮੈਡੀਕਲ ਵਾਲੇ ਸਟੂਡੈਂਟਸ ਜਿਹੜੇ ਹੁੰਦੇ ਨੇ ਉਹਨਾਂ ਵਾਸਤੇ ਹੁੰਦਾ ਹੈਗਾ।
ਜੀ।
ਸੋਸ਼ਲ ਵਰਕਰ ਜੀ, ਸੋਸ਼ਲ ਵਰਕ ਦਾ ਜਿਹੜਾ ਬੈਚਲਰ ਆਫ ਸੋਸ਼ਲ ਵਰਕ ਜਿਹੜੀ ਹੈਗੀ ਆ, ਉਹਦੇ ਉਹਨੂੰ ਕਈ ਅਲੱਗ-ਅਲੱਗ ਨਾਵਾਂ ਦੇ ਨਾਲ ਯੂਨੀਵਰਸਿਟੀਜ਼ ਪੜ੍ਹਾਉਂਦੀਆਂ ਨੇ ਉਹਨੂੰ। ਸੋਸ਼ਲ ਵਰਕ ਵੀ ਇੱਕ ਵਧੀਆ ਕੋਰਸ ਆ, ਜਿਹਦੇ ਵਿੱਚ ਪੀਆਰ ਤੇ ਕਰੀਅਰ ਤੁਹਾਡਾ ਵਧੀਆ ਕਹਿ ਸਕਦੇ ਹਾਂਗੇ ਕਿ ਤੁਸੀਂ ਆਪਣਾ ਕਰ ਸਕਦੇ ਹੋਗੇ।
ਜੀ।
ਇਸ ਤੋਂ ਇਲਾਵਾ ਜਿਹੜੀਆਂ ਜਿਹੜੇ ਆਪਾਂ ਅਗਰ ਹੋਰ ਕੋਰਸਸ ਦੀ ਗੱਲ ਕਰੀਏ, ਇੰਜੀਨੀਅਰਿੰਗ ਇੱਕ ਜਿਵੇਂ ਸਿਵਲ ਇੰਜੀਨੀਅਰਿੰਗ ਦਾ ਕੋਰਸ ਹੈਗਾ, ਸਿਵਲ ਸਿਵਲ ਦੀ ਇੰਨੀ ਕੁ ਇੱਥੇ ਸ਼ਾਰਟੇਜ ਹੈਗੀ, ਜਿੱਦਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਬਈ ਜਿਹੜੇ ਮਰਜ਼ੀ ਸ਼ਹਿਰ ਦੇ ਜਿਹੜੇ ਮਰਜ਼ੀ ਕੋਨੇ ਚਲੇ ਜਾਓ, ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਬਿਲਡ ਹੋ ਰਿਹਾ ਹੈਗਾ, ਭਾਵੇਂ ਉਹ ਰੋਡਸ ਨੇ, ਭਾਵੇਂ ਉਹ ਬ੍ਰਿਜਸ ਨੇ, ਭਾਵੇਂ ਉਹ ਘਰ ਨੇ, ਭਾਵੇਂ ਉਹ ਬਿਲਡਿੰਗਸ ਨੇਗੀਆਂ, ਹਰ ਪਾਸੇ ਛੋਟੇ ਸ਼ਹਿਰਾਂ ਦੇ ਵਿੱਚ ਵੀ, ਵੱਡੇ ਸ਼ਹਿਰਾਂ ਦੇ ਵਿੱਚ ਵੀ ਉਹ ਬਿਲਡ ਹੋ ਰਹੀਆਂ ਨੇ। ਸੋ ਸਿਵਲ ਇੰਜੀਨੀਅਰਿੰਗ ਇੱਕ ਸਿਵਲ ਇੰਜੀਨੀਅਰਿੰਗ ਦੇ ਅਲੱਗ-ਅਲੱਗ ਤੁਹਾਡੇ ਕਹਿ ਲਓ ਕਿ ਲੈਵਲਸ ਨੇਗੇ, ਜਿਵੇਂ ਬੈਚਲਰ ਆਫ ਸਿਵਲ ਇੰਜੀਨੀਅਰਿੰਗ ਵੀ ਹੋ ਗਿਆ, ਐਡਵਾਂਸ ਡਿਪਲੋਮੇ ਵੀ ਹੈਗੇ ਨੇਗੇ।
ਜੀ।
ਸੋ ਉਹਦੇ ਵਿੱਚ ਵਧੀਆ ਕਰੀਅਰ ਤੁਸੀਂ ਆਪਣਾ ਕਰ ਸਕਦੇ ਹੋ। ਮੈਂ ਇੱਕ ਛੋਟੀ ਜਿਹੀ ਗੱਲ ਕਰੂੰਗਾ, ਫਿਰ ਮੈਂ ਜਿਹੜੇ ਇੱਕ ਦੋ ਹੋਰ ਕੋਰਸ ਨੇ ਉਹਨਾਂ ਦੀ ਵੀ ਤੁਹਾਡੇ ਨਾਲ ਡਿਸਕਸ ਕਰੂੰਗਾ।
ਜੀ।
ਮੈਂ ਕਦੇ-ਕਦੇ ਇੱਕ ਮੇਰਾ ਪਰਸਨਲ, ਜਿੱਦਾਂ ਆਪਾਂ ਗੱਲ ਕਰ ਰਹੇ ਸੀ ਵੀ ਪਹਿਲਾਂ ਲਿਖਦੇ ਵੀ ਰਹੇ ਹਾਂ ਥੋੜ੍ਹੇ ਬਹੁਤ, ਹੁਣ ਵੀ ਕਦੇ ਲਿਖ ਲਈਦਾ, ਜਾਂ ਕਹਿ ਲਓ ਕਿ ਸਮਾਜਿਕ ਤੌਰ 'ਤੇ ਕਈ ਵਾਰ ਵਿਚਰਦੇ ਹਾਂ, ਕੋਈ ਚੀਜ਼ਾਂ ਯਾਦ ਆਉਂਦੀਆਂ ਨੇ, ਦੇਖਦੇ ਹਾਂ, ਸੁਣਦੇ ਆਂਗੇ।
ਹਾਂ। ਹੂੰ। ਜੀ।
ਮੇਰਾ ਪ੍ਰੋਫੈਸ਼ਨ ਆ, ਮੇਰੇ ਸਾਹਮਣੇ ਬੱਚੇ ਬੈਠਦੇ ਆਉਂਦੇ, ਮੈਂ ਉਹਨਾਂ ਦੇ ਨਾਲ ਇਹ ਰਾਬਤਾ ਕਰਦਾ। ਮੈਂ ਵੀ ਕੋਰਸ ਬਹੁਤ ਚੇਂਜ ਕਰਾਏ ਨੇ ਬੱਚਿਆਂ ਦੇ, ਕਿਉਂਕਿ ਮੇਰੇ ਪ੍ਰੋਫੈਸ਼ਨ ਦੀ ਡਿਮਾਂਡ ਹੈ, ਉਹ ਲੋੜ ਹੈਗੀ, ਉਹ ਮੈਨੂੰ ਕਰਨਾ ਪੈਂਦਾ ਹੈ ਨਾ, ਉਹ ਕੰਮ ਮੈਂ ਕਰਦਾ।
ਜੀ, ਜੀ। ਜੀ।
ਉਹਦੇ ਵਿੱਚ ਬੱਚਿਆਂ ਦੀ ਪੀਆਰ ਵੀ ਹੁੰਦੀ ਹੈ, ਉਹਦੇ ਵਿੱਚ ਕੋਈ ਮੈਂ ਉਹ ਨਹੀਂ ਕਹੂੰਗਾ।
ਜੀ।
ਪਰ ਇੱਕ ਚੀਜ਼ ਜਿਹੜੀ ਮੈਂ ਪਰਸਨਲੀ ਮਹਿਸੂਸ ਕੀਤੀ ਹੈਗੀ, ਜਿਹੜੀ ਮੈਨੂੰ ਲੱਗਦਾ ਵੀ ਆਪਾਂ ਨੂੰ ਇਹਦੇ ਬਾਰੇ ਡਿਸਕਸ਼ਨ ਕਰਨੀ ਬਣਦੀ ਹੈਗੀ, ਲੰਬੇ ਤੌਰ ਲੰਬੀ ਲੰਬੀ ਡਿਸਕਸ਼ਨ ਕਰਨੀ ਬਣਦੀ ਹੈਗੀ।
ਹੂੰ।
ਮੇਬੀ ਇਹ ਪਲੈਟਫਾਰਮ ਲੋਕ ਕਹਿਣਗੇ ਵੀ ਇਹੀ ਕੰਮ ਤੁਸੀਂ ਲੋਕਾਂ ਦੇ ਕੋਰਸ ਚੇਂਜ ਕਰਾ ਦਿੰਦੇ ਹੋ, ਪਰ ਮੈਨੂੰ ਲੱਗਦਾ ਵੀ ਇਹ ਤੋਂ ਹਟ ਕੇ ਜੇ ਕਿਸੇ ਹੋਰ ਪਲੈਟਫਾਰਮ ਦੇ ਉੱਤੇ ਆਪਾਂ ਉਹ ਗੱਲ ਕਰੀ ਜਾਵੇ, ਉਹ ਇਹ ਹੈ ਵੀ ਅੱਜ ਜਿਹੜੇ ਬੱਚੇ ਇੱਥੇ ਆ ਰਹੇ ਨੇਗੇ, ਉਹਨਾਂ ਨੂੰ ਜਿਹੜੇ ਬੈਚਲਰਾਂ ਮਾਸਟਰਾਂ ਕਰਦੇ ਆ, ਉਹ ਆਪਣੇ ਕੋਰਸ ਛੱਡ ਕੇ ਵੈਟ ਕੋਰਸਾਂ 'ਚ ਜਾ ਰਹੇ ਨੇਗੇ, ਤੇ ਮੈਂ ਹੰਡਰਡ ਐਂਡ ਟੈਨ ਪਰਸੈਂਟ ਸ਼ੋਰ ਆ ਵੀ ਉਹ ਬੱਚਿਆਂ ਨੇ ਮੁੜ ਕੇ ਕਦੇ ਬੈਚਲਰ ਨਹੀਂ ਕਰਨੀ ਹੈਗੀ।
ਹੂੰ। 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 ਹੂੰ, ਜੀ, ਜੀ।
ਉਹ ਇੱਕ ਸੁਸਾਇਟੀ 'ਚ ਆਪਣੇ ਜਿਹੜੇ ਬੱਚੇ ਨਵੇਂ ਆ ਰਹੇ ਨੇ, ਆਪਾਂ ਇੱਕ ਉਹ ਸੁਸਾਇਟੀ ਸਿਰਜ ਰਹੇ ਹਾਂ ਜਿਹਦੇ ਵਿੱਚ ਪੜ੍ਹਾਈ ਦੀ ਬਹੁਤੀ ਅਹਿਮੀਅਤ ਨਹੀਂ ਰਹਿਣੀ ਹੈਗੀ।
ਜੀ।
ਮੇਬੀ ਉਹ ਆਪਦੇ ਬੱਚਿਆਂ ਨੂੰ ਜ਼ਿਆਦਾ ਪੜ੍ਹਾ ਦੇਣ, ਉਹ ਇੱਕ ਇੱਕ ਡਿਫਰੈਂਟ ਹੋਊਗੀ, ਪਰ ਇਹੋ ਜਿਹਾ ਟਾਈਮ ਆਊਗਾ ਆਉਣ ਵਾਲੇ ਦਸ ਸਾਲਾਂ ਨੂੰ, ਜਦੋਂ ਆਪਾਂ ਦੇਖਾਂਗੇ ਵੀ ਆਪਣੀ ਇੱਕ ਜਨਰੇਸ਼ਨ ਹੈ ਜਿਹੜੀ ਉਹਨੇ ਕਿਸੇ ਨੇ ਬੈਚਲਰ ਨਹੀਂ ਕੀਤੀ ਹੋਈ।
ਡਿਫਰੈਂਟ ਸਿਨੈਰੀਓ, ਹਾਂਜੀ, ਹਾਂ। ਹੂੰ, ਜੀ, ਜੀ।
ਠੀਕ ਹੈ, ਮੈਂ ਨਹੀਂ ਕਹਿੰਦਾ ਵੀ ਬੈਚਲਰ ਕੋਈ ਬਹੁਤਾ ਵਧੀਆ ਮਾਪਦੰਡ ਹੈ ਵੀ ਉਹ ਤੋਂ ਬਾਅਦ ਹੀ ਬੰਦਾ ਵਧੀਆ ਬਣਦਾ, ਉਹ ਨਹੀਂ ਹੈਗਾ ਮੇਰਾ ਕਹਿਣ ਦਾ ਮਤਲਬ, ਪਰ ਐਜੂਕੇਸ਼ਨ ਦਾ ਵੋਇਡ ਆ ਜਿਹੜਾ ਉਹ ਆਪਣੀ ਸੁਸਾਇਟੀ ਦੇ ਵਿੱਚ, ਇੰਡੀਅਨਸ ਦੇ ਵਿੱਚ, ਪੰਜਾਬੀਆਂ ਦੇ ਵਿੱਚ ਤੁਹਾਨੂੰ ਆਉਣ ਵਾਲੇ ਦਸ ਸਾਲਾਂ 'ਚ ਇਹ ਚੀਜ਼ ਦੇਖਣ ਨੂੰ ਮਿਲੂਗੀ।
ਹੂੰ, ਹਾਂ, ਬਿਲਕੁਲ, ਬਿਲਕੁਲ, ਹਾਂਜੀ।
ਅੱਜ ਜਿੱਦਾਂ ਮੈਂ ਕਹਿ ਰਿਹਾ, ਮੈਂ ਆਪ ਵੀ ਮੇਰੇ ਕੋਲ ਬੱਚੇ ਆਉਂਦੇ ਨੇ, ਮੈਂ ਉਹਨਾਂ ਦੇ ਕੋਰਸ ਵੀ ਚੇਂਜ ਕਰਵਾ ਦਿੰਦਾ। ਹੁਣ ਬੈਚਲਰ ਆਫ ਬਿਜ਼ਨਸ 'ਚ ਆਉਂਦੇ ਨੇ ਬੱਚੇ, ਉਹਨਾਂ ਦੀ ਪੀਆਰ ਨਹੀਂ ਹੁੰਦੀ ਉਹਦੇ 'ਚ, ਉਹਨਾਂ ਦੇ ਕੋਰਸ ਚੇਂਜ ਕਰਵਾਈ ਦੇ ਨੇ, ਹਨਾ।
ਹਾਂ, ਜੀ, ਜੀ।
ਕਈ ਮਾਸਟਰ ਆਫ ਬਿਜ਼ਨਸ ਆ, ਉਹਨਾਂ ਦੇ ਕਰ ਕਈ ਵਾਰ ਉਹ ਵੀ ਚੇਂਜ ਕਰਕੇ ਆਪਣਾ ਉਹ ਕਰ ਲੈਂਦੇ ਨੇ, ਕਿਉਂਕਿ ਇੱਥੇ ਆ ਕੇ ਬੱਚਿਆਂ ਨੂੰ ਫੀਸਾਂ ਕੱਢਣੀਆਂ, ਹੋਰ ਇੱਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਕਹਿ ਲਓ ਕਿ ਜਿੱਦਾਂ ਆਪਾਂ ਪੰਜਾਬੀ ਪਿਓਰ 'ਚ ਕਹਿੰਦੇ ਦਰਪੇਸ਼ ਮੁਸ਼ਕਲਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਉਹ ਦੇਖਦੇ ਆ, ਸਾਹਮਣਾ ਕਰਦੇ ਆ ਕਿ ਕਈ ਵਾਰ ਉਹਨਾਂ ਤੋਂ ਝੱਲ ਨਹੀਂ ਹੁੰਦੀਆਂ ਉਹ।
ਜੀ। ਮੁਸ਼ਕਲਾਂ ਆਉਂਦੀਆਂ, ਹਾਂਜੀ।
ਮੈਡੀਕਲ ਦੇ ਵਿੱਚ ਨਰਸਿੰਗ ਦਾ ਕੋਰਸ ਹੈ, ਜਿਹਦੇ ਵਿੱਚ ਨਾ ਕਿ ਪੀ ਆਰ ਹੀ ਮਿਲਦੀ ਆ, ਬਟ ਇੱਕ ਲੰਬਾ ਸਟੇਬਲ ਕਰੀਅਰ ਵੀ ਉਹਦੇ ਵਿੱਚ ਹੈਗਾ, ਓਬਵੀਅਸ ਗੱਲ ਹੈ।
ਜੀ।
ਪਰ ਉਹ ਮੈਡੀਕਲ ਵਾਲੇ ਸਟੂਡੈਂਟਸ ਜਿਹੜੇ ਹੁੰਦੇ ਨੇ, ਉਹਨਾਂ ਵਾਸਤੇ ਹੁੰਦਾ ਹੈਗਾ। ਸੋਸ਼ਲ ਵਰਕਰ ਜੀ, ਸੋਸ਼ਲ ਵਰਕ ਦਾ ਜਿਹੜਾ ਬੈਚਲਰ ਆਫ ਸੋਸ਼ਲ ਵਰਕ ਜਿਹੜੀ ਹੈਗੀ ਆ, ਉਹਦੇ ਉਹਨੂੰ ਕਈ ਅਲੱਗ-ਅਲੱਗ ਨਾਵਾਂ ਦੇ ਨਾਲ ਯੂਨੀਵਰਸਿਟੀਜ਼ ਪੜ੍ਹਾਉਂਦੀਆਂ ਨੇ ਉਹਨੂੰ। ਸੋਸ਼ਲ ਵਰਕ ਵੀ ਇੱਕ ਵਧੀਆ ਕੋਰਸ ਆ, ਜਿਹਦੇ ਵਿੱਚ ਪੀ ਆਰ ਤੇ ਕਰੀਅਰ ਤੁਹਾਡਾ ਵਧੀਆ ਕਹਿ ਸਕਦੇ ਹਾਂਗੇ ਕਿ ਤੁਸੀਂ ਆਪਣਾ ਕਰ ਸਕਦੇ ਹੋਗੇ।
ਜੀ।
ਇਸ ਤੋਂ ਇਲਾਵਾ ਜਿਹੜੀਆਂ ਜਿਹੜੇ ਆਪਾਂ ਅਗਰ ਹੋਰ ਕੋਰਸਸ ਦੀ ਗੱਲ ਕਰੀਏ, ਇੰਜੀਨੀਅਰਿੰਗ ਇੱਕ ਜਿਵੇਂ ਸਿਵਲ ਇੰਜੀਨੀਅਰਿੰਗ ਦਾ ਕੋਰਸ ਹੈਗਾ। ਸਿਵਲ ਸਿਵਲ ਦੀ ਇੰਨੀ ਕੁ ਇੱਥੇ ਸ਼ਾਰਟੇਜ ਹੈਗੀ, ਜਿੱਦਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਬਈ ਜਿਹੜੇ ਮਰਜ਼ੀ ਸ਼ਹਿਰ ਦੇ ਜਿਹੜੇ ਮਰਜ਼ੀ ਕੋਨੇ ਚਲੇ ਜਾਓ, ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਬਿਲਡ ਹੋ ਰਿਹਾ ਹੈਗਾ, ਭਾਵੇਂ ਉਹ ਰੋਡਸ ਨੇ, ਭਾਵੇਂ ਉਹ ਬ੍ਰਿਜਸ ਨੇ, ਭਾਵੇਂ ਉਹ ਘਰ ਨੇ, ਭਾਵੇਂ ਉਹ ਬਿਲਡਿੰਗਸ ਨੇਗੀਆਂ, ਹਰ ਪਾਸੇ ਛੋਟੇ ਸ਼ਹਿਰਾਂ ਦੇ ਵਿੱਚ ਵੀ, ਵੱਡੇ ਸ਼ਹਿਰਾਂ ਦੇ ਵਿੱਚ ਵੀ ਉਹ ਬਿਲਡ ਹੋ ਰਹੀਆਂ ਨੇ। ਸੋ ਸਿਵਲ ਇੰਜੀਨੀਅਰਿੰਗ ਇੱਕ ਸਿਵਲ ਇੰਜੀਨੀਅਰਿੰਗ ਦੇ ਅਲੱਗ-ਅਲੱਗ ਤੁਹਾਡੇ ਕਹਿ ਲਓ ਕਿ ਲੈਵਲਸ ਨੇਗੇ, ਜਿਵੇਂ ਬੈਚਲਰ ਆਫ ਸਿਵਲ ਇੰਜੀਨੀਅਰਿੰਗ ਵੀ ਹੋ ਗਿਆ, ਐਡਵਾਂਸ ਡਿਪਲੋਮੇ ਵੀ ਹੈਗੇ ਨੇਗੇ।
ਜੀ।
ਸੋ ਉਹਦੇ ਵਿੱਚ ਵਧੀਆ ਕਰੀਅਰ ਤੁਸੀਂ ਆਪਣਾ ਕਰ ਸਕਦੇ ਹੋ। ਮੈਂ ਇੱਕ ਛੋਟੀ ਜਿਹੀ ਗੱਲ ਕਰੂੰਗਾ, ਫਿਰ ਮੈਂ ਜਿਹੜੇ ਇੱਕ ਦੋ ਹੋਰ ਕੋਰਸ ਨੇ ਉਹਨਾਂ ਦੀ ਵੀ ਤੁਹਾਡੇ ਨਾਲ ਡਿਸਕਸ ਕਰੂੰਗਾ।
ਜੀ।
ਮੈਂ ਕਦੇ-ਕਦੇ ਇੱਕ ਮੇਰਾ ਪਰਸਨਲ, ਜਿੱਦਾਂ ਆਪਾਂ ਗੱਲ ਕਰ ਰਹੇ ਸੀ ਵੀ ਪਹਿਲਾਂ ਲਿਖਦੇ ਵੀ ਰਹੇ ਹਾਂ ਥੋੜ੍ਹੇ ਬਹੁਤ, ਹੁਣ ਵੀ ਕਦੇ ਲਿਖ ਲਈਦਾ, ਜਾਂ ਕਹਿ ਲਓ ਕਿ ਸਮਾਜਿਕ ਤੌਰ 'ਤੇ ਕਈ ਵਾਰ ਵਿਚਰਦੇ ਹਾਂ, ਕੋਈ ਚੀਜ਼ਾਂ ਯਾਦ ਆਉਂਦੀਆਂ ਨੇ, ਦੇਖਦੇ ਹਾਂ, ਸੁਣਦੇ ਆਂਗੇ।
ਹਾਂ। ਹੂੰ। ਜੀ।
ਮੇਰਾ ਪ੍ਰੋਫੈਸ਼ਨ ਆ, ਮੇਰੇ ਸਾਹਮਣੇ ਬੱਚੇ ਬੈਠਦੇ ਆਉਂਦੇ, ਮੈਂ ਉਹਨਾਂ ਦੇ ਨਾਲ ਇਹ ਰਾਬਤਾ ਕਰਦਾ। ਮੈਂ ਵੀ ਕੋਰਸ ਬਹੁਤ ਚੇਂਜ ਕਰਾਏ ਨੇ ਬੱਚਿਆਂ ਦੇ, ਕਿਉਂਕਿ ਮੇਰੇ ਪ੍ਰੋਫੈਸ਼ਨ ਦੀ ਡਿਮਾਂਡ ਹੈ, ਉਹ ਲੋੜ ਹੈਗੀ, ਉਹ ਮੈਨੂੰ ਕਰਨਾ ਪੈਂਦਾ ਹੈ ਨਾ, ਉਹ ਕੰਮ ਮੈਂ ਕਰਦਾ।
ਜੀ, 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 ਜੀ।
ਉਹਦੇ ਵਿੱਚ ਬੱਚਿਆਂ ਦੀ ਪੀ ਆਰ ਵੀ ਹੁੰਦੀ ਹੈ, ਉਹਦੇ ਵਿੱਚ ਕੋਈ ਮੈਂ ਉਹ ਨਹੀਂ ਕਹੂੰਗਾ। ਪਰ ਇੱਕ ਚੀਜ਼ ਜਿਹੜੀ ਮੈਂ ਪਰਸਨਲੀ ਮਹਿਸੂਸ ਕੀਤੀ ਹੈਗੀ, ਜਿਹੜੀ ਮੈਨੂੰ ਲੱਗਦਾ ਵੀ ਆਪਾਂ ਨੂੰ ਇਹਦੇ ਬਾਰੇ ਡਿਸਕਸ਼ਨ ਕਰਨੀ ਬਣਦੀ ਹੈਗੀ, ਲੰਬੇ ਤੌਰ ਲੰਬੀ ਲੰਬੀ ਡਿਸਕਸ਼ਨ ਕਰਨੀ ਬਣਦੀ ਹੈਗੀ।
ਹੂੰ।
ਮੇਬੀ ਇਹ ਪਲੈਟਫਾਰਮ ਲੋਕ ਕਹਿਣਗੇ ਵੀ ਇਹੀ ਕੰਮ ਤੁਸੀਂ ਲੋਕਾਂ ਦੇ ਕੋਰਸ ਚੇਂਜ ਕਰਾ ਦਿੰਦੇ ਹੋ, ਪਰ ਮੈਨੂੰ ਲੱਗਦਾ ਵੀ ਇਹ ਤੋਂ ਹਟ ਕੇ ਜੇ ਕਿਸੇ ਹੋਰ ਪਲੈਟਫਾਰਮ ਦੇ ਉੱਤੇ ਆਪਾਂ ਉਹ ਗੱਲ ਕਰੀ ਜਾਵੇ, ਉਹ ਇਹ ਹੈ ਵੀ ਅੱਜ ਜਿਹੜੇ ਬੱਚੇ ਇੱਥੇ ਆ ਰਹੇ ਨੇਗੇ, ਉਹਨਾਂ ਨੂੰ ਜਿਹੜੇ ਬੈਚਲਰਾਂ ਮਾਸਟਰਾਂ ਕਰਦੇ ਆ, ਉਹ ਆਪਣੇ ਕੋਰਸ ਛੱਡ ਕੇ ਵੈਟ ਕੋਰਸਾਂ 'ਚ ਜਾ ਰਹੇ ਨੇਗੇ, ਤੇ ਮੈਂ ਹੰਡਰਡ ਐਂਡ ਟੈਨ ਪਰਸੈਂਟ ਸ਼ੋਰ ਆ ਵੀ ਉਹ ਬੱਚਿਆਂ ਨੇ ਮੁੜ ਕੇ ਕਦੇ ਬੈਚਲਰ ਨਹੀਂ ਕਰਨੀ ਹੈਗੀ।
ਹੂੰ। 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 ਹੂੰ, ਜੀ, ਜੀ।
ਉਹ ਇੱਕ ਸੁਸਾਇਟੀ 'ਚ ਆਪਣੇ ਜਿਹੜੇ ਬੱਚੇ ਨਵੇਂ ਆ ਰਹੇ ਨੇ, ਆਪਾਂ ਇੱਕ ਉਹ ਸੁਸਾਇਟੀ ਸਿਰਜ ਰਹੇ ਹਾਂ ਜਿਹਦੇ ਵਿੱਚ ਪੜ੍ਹਾਈ ਦੀ ਬਹੁਤੀ ਅਹਿਮੀਅਤ ਨਹੀਂ ਰਹਿਣੀ ਹੈਗੀ।
ਜੀ।
ਮੇਬੀ ਉਹ ਆਪਦੇ ਬੱਚਿਆਂ ਨੂੰ ਜ਼ਿਆਦਾ ਪੜ੍ਹਾ ਦੇਣ, ਉਹ ਇੱਕ ਇੱਕ ਡਿਫਰੈਂਟ ਹੋਊਗੀ, ਪਰ ਇਹੋ ਜਿਹਾ ਟਾਈਮ ਆਊਗਾ ਆਉਣ ਵਾਲੇ ਦਸ ਸਾਲਾਂ ਨੂੰ, ਜਦੋਂ ਆਪਾਂ ਦੇਖਾਂਗੇ ਵੀ ਆਪਣੀ ਇੱਕ ਜਨਰੇਸ਼ਨ ਹੈ ਜਿਹੜੀ, ਉਹਨੇ ਕਿਸੇ ਨੇ ਬੈਚਲਰ ਨਹੀਂ ਕੀਤੀ ਹੋਈ।
ਡਿਫਰੈਂਟ ਸਿਨੈਰੀਓ, ਹਾਂਜੀ, ਹਾਂ। ਹੂੰ, ਜੀ, ਜੀ।
ਠੀਕ ਹੈ, ਮੈਂ ਨਹੀਂ ਕਹਿੰਦਾ ਵੀ ਬੈਚਲਰ ਕੋਈ ਬਹੁਤਾ ਵਧੀਆ ਮਾਪਦੰਡ ਹੈ ਵੀ ਉਹ ਤੋਂ ਬਾਅਦ ਹੀ ਬੰਦਾ ਵਧੀਆ ਬਣਦਾ, ਉਹ ਨਹੀਂ ਹੈਗਾ ਮੇਰਾ ਕਹਿਣ ਦਾ ਮਤਲਬ, ਪਰ ਐਜੂਕੇਸ਼ਨ ਦਾ ਵੋਇਡ ਆ ਜਿਹੜਾ ਉਹ ਆਪਣੀ ਸੁਸਾਇਟੀ ਦੇ ਵਿੱਚ, ਇੰਡੀਅਨਸ ਦੇ ਵਿੱਚ, ਪੰਜਾਬੀਆਂ ਦੇ ਵਿੱਚ ਤੁਹਾਨੂੰ ਆਉਣ ਵਾਲੇ ਦਸ ਸਾਲਾਂ 'ਚ ਇਹ ਚੀਜ਼ ਦੇਖਣ ਨੂੰ ਮਿਲੂਗੀ।
ਹੂੰ, ਹਾਂ, ਬਿਲਕੁਲ, ਬਿਲਕੁਲ, ਹਾਂਜੀ।
ਅੱਜ ਜਿੱਦਾਂ ਮੈਂ ਕਹਿ ਰਿਹਾ, ਮੈਂ ਆਪ ਵੀ, ਮੇਰੇ ਕੋਲ ਬੱਚੇ ਆਉਂਦੇ ਨੇ, ਮੈਂ ਉਹਨਾਂ ਦੇ ਕੋਰਸ ਵੀ ਚੇਂਜ ਕਰਵਾ ਦਿੰਦਾ। ਹੁਣ ਬੈਚਲਰ ਆਫ ਬਿਜ਼ਨਸ 'ਚ ਆਉਂਦੇ ਨੇ ਬੱਚੇ, ਉਹਨਾਂ ਦੀ ਪੀਆਰ ਨਹੀਂ ਹੁੰਦੀ ਉਹਦੇ 'ਚ, ਉਹਨਾਂ ਦੇ ਕੋਰਸ ਚੇਂਜ ਕਰਵਾਈ ਦੇ ਨੇ, ਹਨਾ।
ਹਾਂ ਜੀ
ਕਈ ਮਾਸਟਰ ਆਫ ਬਿਜ਼ਨਸ ਆ, ਉਹਨਾਂ ਦੇ ਕਰ ਕਈ ਵਾਰ ਉਹ ਵੀ ਚੇਂਜ ਕਰਕੇ ਆਪਣਾ ਉਹ ਕਰ ਲੈਂਦੇ ਨੇ, ਕਿਉਂਕਿ ਇੱਥੇ ਆ ਕੇ ਬੱਚਿਆਂ ਨੂੰ ਫੀਸਾਂ ਕੱਢਣੀਆਂ, ਹੋਰ ਇਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਕਹ ਲਓ ਕਿ ਜਿੱਦਾਂ ਆਪਾਂ ਪੰਜਾਬੀ ਪਿਓਰ ਚ ਕਹਿੰਦੇ ਦਰਪੇਸ਼ ਮੁਸ਼ਕਲਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਉਹ ਦੇਖਦੇ ਆ, ਸਾਹਮਣਾ ਕਰਦੇ ਆ ਕਿ ਕਈ ਵਾਰ ਉਹਨਾਂ ਤੋਂ ਝੱਲ ਨਹੀਂ ਹੁੰਦੀਆਂ ਉਹ।